ਸਾਹਿਬ, ਜਿਹੜੇ ਕੋਰਸ ਤੁਸੀਂ Mata Charan Kaur Collage ਤੋਂ ਕਰਵਾ ਰਹੇ ਹੋ ਬੇਰੁਜ਼ਗਾਰ ਨੌਜਵਾਨਾਂ ਨੂੰ, ਉਹਦਾ ਉਹਨਾਂ ਨੂੰ ਕੀ ਫਾਇਦਾ?
ਉਹਨਾਂ ਨੂੰ ਇਹ ਫਾਇਦਾ ਹੈਗਾ ਜੀ ਕਿ ਬਹੁਤ ਸਾਰੇ ਜਿਹੜੀ ਹੈਗੀਆਂ ਨੇ, ਜਿਸ ਤਰ੍ਹਾਂ ਸਾਡਾ ਕੋਰਸ ਕਰਨ ਤੋਂ ਬਾਅਦ, ਜਿਵੇਂ ਕਿ ਫਾਇਰਮੈਨ ਦਾ ਕੋਰਸ ਕਰਨਾ ਹੋਵੇ ਤਾਂ ਫਾਇਰਮੈਨ ਦਾ ਜਿਹੜਾ ਕੋਰਸ ਆ, ਉਹ ਅੱਗ ਬੁਝਾਉਣ ਦਾ ਕੰਮ ਜਿਹੜਾ ਹੈਗਾ ਉਹ ਬੰਦਾ ਹੀ ਕਰ ਸਕਦਾ ਹੈ, ਕੋਈ ਮਸ਼ੀਨ ਨਹੀਂ ਕਰ ਸਕਦੀ। ਜੇ ਹੈਲਥ ਕੇਅਰ ਦਾ ਵੇਖੀਏ ਤਾਂ ਹੈਲਥ ਕੇਅਰ ਜਿਹਨੇ OT technician ਹੈ ਜਾਂ ਸੈਨਟਰੀ ਇੰਸਪੈਕਟਰ ਦਾ ਕੰਮ ਕੀਤਾ ਹੋਵੇ, ਤਾਂ ਫੋਰਨ ਦੇ ਵਿੱਚ ਵੀ ਜਿਵੇਂ ਦੇਖਿਆ ਜਾਵੇ ਤਾਂ ਉੱਥੇ ਵੀ ਹੈਲਥ ਕੇਅਰ ਦਾ ਕੰਮ ਇਹ ਇਹਨਾਂ ਤੋਂ ਲਿਆ ਜਾਂਦਾ ਆ। ਔਰ ਇਸ ਤੋਂ ਨਾਲ ਜਿਹੜਾ ਆ ਫਿਜ਼ੀਓਥੈਰੇਪਿਸਟ ਹੈ, ਜਿਹੜਾ 2 ਸਾਲ ਦਾ ਕੋਰਸ ਆ, ਅਗਰ ਉਹ ਵੀ ਕੋਈ ਮਸ਼ੀਨ ਨਹੀਂ ਜੋੜਾਂ ਦੇ ਦਰਦਾਂ ਨੂੰ ਸਹੀ ਕਰ ਸਕਦੀ ਜਾਂ ਉਹਨੂੰ ਇੰਸਟਰਕਸ਼ਨ ਦੇ ਸਕਦੀ ਵੀ ਤੁਸੀਂ ਆਹ ਐਕਸਰਸਾਈਜ਼ ਕਰਨੀ ਆ ਅਤੇ ਆਹ ਨਹੀਂ ਕਰਨੀ ਹੈਗੀ। ਇਸ ਦੇ ਵਿੱਚ ਜਿਹੜਾ ਹੈਗਾ ਆ ਉਹ ਮੈਨ ਪਾਵਰ ਦੀ ਹੀ ਲੋੜ ਪਏਗੀ। ਅਤੇ ਜਿੰਨੇ ਵੀ ਸਾਡੇ ਕੋਲ ਕੋਰਸ ਹੈਗੇ ਨੇ, ਇਹ ਸਾਰੇ ਦੇ ਸਾਰੇ ਕੋਰਸ ਸਕਿੱਲ ਵਾਲੇ ਹੈਗੇ ਨੇ ਕਿ ਇਹਦੇ ਵਿੱਚ ਸਰਕਾਰੀ ਨੌਕਰੀ ਵੀ ਕਰ ਸਕਦਾ ਹੈ, ਪ੍ਰਾਈਵੇਟ ਆਪਣੀ ਨੌਕਰੀ ਵੀ ਕਰ ਸਕਦਾ ਹੈ, ਬਿਜ਼ਨਸ ਵੀ ਕਰ ਸਕਦਾ ਹੈ। ਜਿਵੇਂ ਕਿ ਅੱਜ ਹੀ ਇੱਕ ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਇੱਕ ਨਿਊਜ਼ ਆਈ ਹੈ ਕਿ ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਆ ਕਿ 80% ਜਿਹੜਾ ਕੰਮ ਆ ਅਸੀਂ ਕੈਨੇਡੀਅਨ ਸਿਟੀਜ਼ਨ ਨੂੰ ਦੇਵਾਂਗੇ ਅਤੇ ਬਾਕੀ ਜਿਹੜੇ ਦੂਸਰੀ ਕੰਟਰੀਆਂ ਤੋਂ ਕੋਈ ਸਟੂਡੈਂਟ ਆਏ ਆ ਜਾਂ ਕੋਈ ਆਇਆ, ਉਹਨਾਂ ਨੂੰ ਅਸੀਂ ਉਹਨਾਂ ਦੇ ਮੁਤਾਬਕ ਹੀ ਲੇਬਰ ਦੇ ਵਿੱਚ ਰੱਖਿਆ ਜਾਏਗਾ, ਔਰ ਉਹ ਵੀ ਜੇ ਅਗਰ ਸਾਡੇ ਕੰਟਰੀ ਦੇ ਵਿੱਚ ਜ਼ਰੂਰਤ ਹੋਏਗੀ। ਤੇ ਦੂਸਰਾ ਹਾਂ ਜਿਹੜੇ ਹੈਗੇ ਨੇ ਮਹਾਰਾਸ਼ਟਰ ਹੈ, ਉਹ ਥੋੜ੍ਹੇ ਦਿਨ ਪਹਿਲਾਂ ਉੱਥੇ ਵੀ ਇੱਕ ਚੀਫ ਮਿਨਿਸਟਰ ਨੇ ਅਨਾਉਂਸਮੈਂਟ ਕੀਤੀ ਆ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਜਿਹੜਾ ਹੈਗਾ ਆ ਉਹ ਸਾਡੇ ਮਹਾਰਾਸ਼ਟਰਾ ਦੇ ਹੀ ਬੰਦਿਆਂ ਨੂੰ ਨੌਕਰੀ ਦਿੱਤੀ ਜਾਵੇ, ਨਾ ਕਿ ਇੱਥੋਂ ਦੇ ਕੋਈ ਪੰਜਾਬ ਤੋਂ ਆਵੇ ਜਾਂ ਯੂਪੀ ਤੋਂ ਆ ਗਿਆ, ਬਿਹਾਰ ਤੋਂ ਆ ਗਿਆ, ਉਹਨੂੰ ਇੱਥੇ ਨੌਕਰੀ ਦਿੱਤੀ ਜਾਵੇ। ਔਰ ਸਾਡੀ ਸਰਕਾਰ ਨੂੰ ਵੀ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਆ ਕਿ ਅਗਰ ਅਸੀਂ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰਨਾ ਚਾਹੁੰਦੇ ਹਾਂ ਤਾਂ ਬੇਰੁਜ਼ਗਾਰੀ ਤਦ ਹੀ ਖਤਮ ਹੋਏਗੀ ਅਗਰ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਅਗਰ ਬੱਚੇ ਨੂੰ ਰੁਜ਼ਗਾਰ ਮਿਲੂਗਾ ਤਾਂ ਉਹ ਗਲਤ ਪਾਸੇ ਕਿਸੇ ਪਾਸੇ ਵੀ ਨਹੀਂ ਜਾਣਗੇ, ਨਾ ਉਹ ਨਸ਼ਿਆਂ ਬਾਰੇ ਸੋਚਣਗੇ, ਨਾ ਉਹ ਲੋਫਰੀ ਵੱਲ, ਜਿਸ ਤਰ੍ਹਾਂ ਕੋਈ ਗੈਂਗਸਟਰਵਾਦ ਵੱਧਦਾ ਪਿਆ ਆ, ਉਸ ਪਾਸੇ ਵੀ ਬੱਚਾ ਨਹੀਂ ਜਾਏਗਾ। ਕਾਰਨ ਕੀ ਆ, ਜਦੋਂ ਵਿਹਲੇ ਰਹਿਣਾ ਤਾਂ ਵਿਹਲੇ ਰਹਿ ਕੇ ਤਾਂ ਬੱਚਾ ਤੇ ਫਿਰ ਦਿਮਾਗ 'ਤੇ ਵਿਹਲਾ ਦਾ ਸ਼ੈਤਾਨ ਦਾ ਘਰ ਹੀ ਹੁੰਦਾ ਨਾ ਦਿਮਾਗ। ਤੋ ਇਸ ਕਰਕੇ ਸਾਡੀ ਸਰਕਾਰ ਨੂੰ ਵੀ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਜਿਵੇਂ ਕਿ ਹੁਣ ਸਾਡੇ ਫਾਇਰਮੈਨ ਦੀਆਂ ਹੀ ਆ ਅਲੱਗ-ਅਲੱਗ ਸਟੇਟਾਂ ਦੇ ਵਿੱਚ ਕੋਈ 2200-2300 ਬੰਦੇ ਦੀ ਜ਼ਰੂਰਤ ਹੈਗੀ ਆ, ਜਿਹਦੀ ਤਨਖਾਹ 20,000 ਰੁਪਏ ਤੋਂ ਲੈ ਕੇ 40,000 ਰੁਪਈਆ ਹੈ। ਇਹਦੇ ਵਿੱਚ ਜਿਹੜੇ ਬੇਰੁਜ਼ਗਾਰ ਆ ਵਿਦਿਆਰਥੀ ਘਰਾਂ 'ਚ ਬੈਠੇ ਹੋਏ ਨੇ ਜਾਂ ਗ੍ਰੈਜੂਏਸ਼ਨ ਵਾਲੇ ਬੈਠੇ ਹੋਏ ਆ, ਉਹਨਾਂ ਨੂੰ ਵੀ ਇਸ ਪਾਸੇ ਜ਼ਰੂਰ ਸੋਚਣਾ ਚਾਹੀਦਾ ਵੀ ਅਸੀਂ ਛੋਟਾ ਜਿਹਾ ਕੋਰਸ ਕਰਨ ਤੋਂ ਬਾਅਦ ਅਸੀਂ 20,000 ਰੁਪਈਆ ਸਾਨੂੰ ਮਿਲ ਜਾਵੇ ਤਨਖਾਹ, ਤਾਂ 20,000 ਦੇ ਵਿੱਚ ਬੜੇ ਆਰਾਮ ਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਹੈ, ਕਿਉਂਕਿ ਉਸ ਤਰ੍ਹਾਂ ਤਾਂ ਉਹ ਘਰਾਂ 'ਚ ਵਿਹਲੇ ਬੈਠੇ ਹੋਏ ਆ।
ਔਰ ਦੂਸਰੀ ਜਗ੍ਹਾ ਤੁਸੀਂ ਦੇਖੋਗੇ ਬਹੁਤ ਸਾਰੇ ਇਹੋ ਜਿਹੇ ਕਾਰਪੋਰੇਟ ਸੈਕਟਰ ਆ ਜਿਹਦੇ ਵਿੱਚ ਇੱਕ ਬੰਦੇ ਦੀ ਰਿਕੁਆਇਰਮੈਂਟ ਹੋਵੇ, IT, management ਅਤੇ ਜਾਂ ਕੋਈ ਐਜੂਕੇਸ਼ਨ ਦੇ ਨਾਲ ਰਿਲੇਟਡ ਹੈ, ਇੱਕ ਬੰਦੇ ਨੂੰ ਬੁਲਾਉਂਦੇ ਆ ਅਤੇ ਉੱਥੇ 1000 ਬੰਦਾ ਖੜ੍ਹਾ ਹੋ ਜਾਂਦਾ ਹੈ। ਅਤੇ ਇਹ ਜਿਹੜੇ ਕੋਰਸ ਆ, ਜਿਵੇਂ ਕਿ ਫਾਇਰਮੈਨ ਆ, ਅਗਰ ਫਾਇਰਮੈਨ ਇੱਕ ਬੰਦੇ ਦੀ ਲੋੜ ਹੈ, ਉੱਥੇ ਇੱਕ ਹੀ ਪਹੁੰਚਦਾ ਹੈ, ਨਾ ਕਿ ਉੱਥੇ ਲਾਈਨ ਲੱਗ ਜਾਂਦੀ ਆ। ਹੁਣ ਵੀ ਸਾਡੇ ਕੋਲ ਜਿਹੜੀ ਆ, ਜਦੋਂ ਅਸੀਂ ਸੋਸ਼ਲ ਮੀਡੀਆ 'ਤੇ ਐਡ ਦਿੰਦੇ ਹਾਂ, ਬਹੁਤ ਸਾਰੇ ਰਿਜ਼ਿਊਮ ਜਿਹੜੇ ਹੈਗੇ ਨੇ ਦੂਸਰੇ ਸਟੇਟਾਂ ਤੋਂ ਆਉਂਦੇ ਆ। ਹਾਂ, ਹਿਮਾਚਲ ਹੋ ਗਿਆ, ਯੂਪੀ ਹੋ ਗਿਆ, ਬਿਹਾਰ ਹੋ ਗਿਆ, ਕਿ ਸਾਨੂੰ ਇਹਦੇ ਵਿੱਚ ਇਹ ਨੌਕਰੀ ਦਵਾਈ ਜਾਵੇ। ਪਰ ਅਸੀਂ ਆਪਣਾ ਜਿਹੜਾ ਹੈਗਾ ਆਪਣੇ ਪੰਜਾਬ ਦੇ ਬੱਚਿਆਂ ਬਾਰੇ ਸੋਚਦੇ ਹਾਂ ਕਿ ਸਾਡੇ ਪੰਜਾਬ ਦਾ ਹੀ ਬੱਚਾ ਉੱਥੇ ਨੌਕਰੀ 'ਤੇ ਲੱਗੇ, ਨੌਕਰੀ 'ਤੇ ਅਗਰ ਲੱਗੂਗਾ ਤਾਂ ਇੱਥੇ ਪੰਜਾਬ ਦੀ ਡਿਵੈਲਪਮੈਂਟ ਹੋਊਗੀ। ਅਤੇ ਵੱਧ ਤੋਂ ਵੱਧ ਜਿਹੜਾ ਹੈਗਾ ਆ, ਮਾਂ ਬਾਪ ਨੂੰ ਇਸ ਪਾਸੇ ਬੱਚੇ ਨੂੰ ਲਿਆਉਣਾ ਚਾਹੀਦਾ ਆ। ਛੋਟੇ ਕੋਰਸ ਕਰਾਓ, ਛੋਟੇ ਕੋਰਸ ਕਰਨ ਤੋਂ ਬਾਅਦ ਜਿਹੜਾ ਹੈਗਾ ਬੰਦਾ 20,000 ਤੋਂ ਲੈ ਕੇ 50,000 ਰੁਪਇਆ ਪ੍ਰਤੀ ਮਹੀਨਾ ਕਮਾਉਣਾ ਸ਼ੁਰੂ ਜ਼ਰੂਰ ਕਰ ਦਿੰਦਾ ਆ। ਫਿਰ ਨਾਲ ਜਿਵੇਂ ਸੈਨਟਰੀ ਇੰਸਪੈਕਟਰ ਦਾ ਕੋਰਸ ਹੈ, ਸੈਨਟਰੀ ਇੰਸਪੈਕਟਰ ਕੋਰਸ ਕਰਨ ਤੋਂ ਬਾਅਦ ਇੱਕ ਸਾਲ ਦਾ ਕੋਰਸ ਆ ਔਰ ਇਹਨੂੰ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਗੌਰਮੈਂਟ ਆਫ ਇੰਡੀਆ ਤੋਂ ਮਾਨਤਾ ਪ੍ਰਾਪਤ ਹੈ। ਔਰ ਇੱਕ ਸਾਲ ਦਾ ਕੋਰਸ ਕਰਨ ਤੋਂ ਬਾਅਦ ਇਹ 5 ਪੋਸਟਾਂ 'ਤੇ ਆਪਾਂ ਅਪਲਾਈ ਕਰ ਸਕਦੇ ਹਾਂ ਔਰ 15 ਵਿਭਾਗਾਂ ਦੇ ਵਿੱਚ ਸਰਕਾਰੀ ਨੌਕਰੀ ਵਾਸਤੇ ਅਪਲਾਈ ਕਰ ਸਕਦੇ ਹਾਂ। ਕੋਈ ਇਹੋ ਜਿਹਾ ਕੋਰਸ ਨਹੀਂ ਹੈਗਾ ਜਿਹੜਾ ਕਿ ਇੱਕ ਕੋਰਸ ਕਰਨ ਤੋਂ ਬਾਅਦ ਤੁਸੀਂ 15 ਜਗ੍ਹਾ 'ਤੇ ਅਪਲਾਈ ਕਰ ਸਕੋ। ਫਿਰ ਉਸ ਤੋਂ ਬਾਅਦ ਫਾਇਰਮੈਨ ਦਾ ਵੀ ਇਹ ਹਾਲ ਹੈਗਾ, ਪ੍ਰਾਈਵੇਟ ਦੇ ਵਿੱਚ ਵੀ ਅਨਲਿਮਟਿਡ ਜੋਬ ਹੈਗੀਆਂ ਨੇ, ਸਰਕਾਰੀ ਦੇ ਵਿੱਚ ਵੀ ਆ। ਹੁਣ ਵੀ ਇੰਡੀਅਨ ਨੇਵੀ ਨੇ ਵੈਕੈਂਸੀਆਂ ਕੱਢੀਆਂ ਹੋਈਆਂ ਨੇ, ਹਿਮਾਚਲ ਨੇ ਨੌਕਰੀਆਂ ਕੱਢੀਆਂ ਹੋਈਆਂ ਨੇ, ਗੁਜਰਾਤ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਨੌਕਰੀਆਂ ਨਿਕਲੀਆਂ ਹੋਈਆਂ ਨੇ। ਇਹਦੇ ਵਿੱਚ ਸਰਕਾਰੀ ਨੌਕਰੀ ਵੀ ਬਹੁਤ ਹੈ ਔਰ ਪ੍ਰਾਈਵੇਟ ਨੌਕਰੀ ਵੀ ਬਹੁਤ ਹੈ। ਇਸ ਤੋਂ ਨਾਲ ਹੀ ਜਿਹੜਾ ਲੈਬੋਰਟਰੀ ਟੈਕਨੀਸ਼ੀਅਨ, ਐਕਸਰੇ ਟੈਕਨੀਸ਼ੀਅਨ ਹੈ, ਪੂਰੇ ਪੰਜਾਬ ਦੇ ਸਾਡਾ 28 ਸਾਲ ਹੋ ਗਿਆ ਸਾਨੂੰ ਕਾਲਜ ਚਲਾਉਂਦਿਆਂ ਨੂੰ, ਪੂਰੇ ਪੰਜਾਬ ਦੇ ਵਿੱਚ ਹੀ ਡਾਇਗਨੋਸਿਸ ਸੈਂਟਰ, ਲੈਬ ਦੇ ਵਿੱਚ ਜਾਂ ਹੋਸਪਿਟਲਾਂ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਨੇ 20,000 ਤੋਂ ਲੈ ਕੇ 50,000 ਰੁਪਇਆ ਪ੍ਰਤੀ ਮਹੀਨਾ ਕਮਾਉਂਦੇ ਨੇ, ਜਾਂ ਉਹ ਆਪਣਾ ਜਿਹੜਾ ਅਗਰ ਲੈਬ ਸ਼ੁਰੂ ਕਰ ਦਿੰਦੇ ਨੇ ਤਾਂ ਉਹ ਲੱਖ ਲੱਖ ਡੇਢ ਡੇਢ ਲੱਖ ਰੁਪਇਆ ਪ੍ਰਤੀ ਮਹੀਨਾ ਕਮਾਉਂਦੇ ਪਏ ਨੇ। ਅਤੇ ਜਿਵੇਂ ਕਿ ਹੁਣ ਫਿਜ਼ੀਓਥੈਰੇਪੀ ਅਸੀਂ ਹੁਣ ਕੋਰਸ ਸ਼ੁਰੂ ਕੀਤਾ, ਉਹ ਫਿਜ਼ੀਓਥੈਰੇਪੀ ਕੋਰਸ ਕਰਨ ਤੋਂ ਬਾਅਦ ਵੀ ਬੱਚਾ ਆਰਾਮ ਦੇ ਨਾਲ 20,000 ਰੁਪਏ ਤੋਂ ਲੈ ਕੇ 50,000 ਰੁਪਇਆ ਪ੍ਰਤੀ ਮਹੀਨਾ ਕਮਾ ਸਕਦਾ ਆ। ਅਤੇ ਨਾਲ ਅਸੀਂ ਹੁਣ ਜਿਹੜੇ ਮੁਲਾਜ਼ਮਾਂ ਵਾਸਤੇ ਆ, ਜਿਹੜੇ ਕੋਈ ਕਲਾਸ 4 ਦਾ ਕੰਮ ਕਰਨ ਡੇ ਆ ਜਾਂ ਕੋਈ ਸੀਵਰਮੈਨ ਦਾ ਕੰਮ ਕਰਨ ਡੇ ਆ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਆ, ਪਲੱਸ 2 ਕੀਤੀ ਹੋਈ ਆ, ਪਰ ਉਹ ਉਹਨਾਂ ਨੂੰ ਕੋਈ ਸੁਝਾਅ ਹੀ ਨਹੀਂ ਦੇ ਰਿਹਾ। ਮੈਂ ਪਿੱਛੇ ਜੇ ਸਾਡੇ ਹੀ ਇੱਕ ਸਟੂਡੈਂਟ ਹੈਗੇ ਨੇ ਚੰਦਨ ਗਰੇਵਾਲ, ਉਹ ਚੇਅਰਮੈਨ ਹੈਗੇ ਨੇ ਸਫਾਈ ਕਮਿਸ਼ਨ ਦੇ, ਮੰਤਰੀ ਸਾਹਿਬ ਨੂੰ ਵੀ ਮਿਲਿਆ ਮੈਂ। ਮੈਂ ਕਿਹਾ ਜੀ ਤੁਸੀਂ ਇਹਨਾਂ ਜਿਹੜੇ ਹੈਗੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ, ਪਲੱਸ 2 ਕੀਤੀ ਆ, ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਉਹ ਵਿਚਾਰੇ ਸੀਵਰਮੈਨ ਦਾ ਕੰਮ ਕਰਦੇ ਪਏ ਨੇ, ਝਾੜੂ ਮਾਰਦੇ ਪਏ ਨੇ, ਉਹਨਾਂ ਨੂੰ ਵੀ ਇਸ ਪਾਸੇ ਤੋਰਿਆ ਜਾਵੇ। ਜਿਹੜੇ ਸੈਂਟਰੀ ਇੰਸਪੈਕਟਰ ਦਾ ਕੋਰਸ ਕਰਨ ਤੋਂ ਬਾਅਦ ਉਹ ਕੋਈ ਚੰਗਾ ਅਫਸਰ ਬਣ ਕੇ ਅਤੇ ਆਪਣਾ ਚੰਗੀ ਜ਼ਿੰਦਗੀ ਬਤੀਤ ਕਰ ਸਕਦੇ ਆ। ਫਿਰ ਇਹਨਾਂ ਵੱਲ ਵੇਖ ਕੇ ਹੋਰ ਵੀ ਜਿਹੜੇ ਹੈਗੇ ਨੇ ਲੋਕ ਪੜ੍ਹਨਗੇ ਵੀ ਔਰ ਇਸ ਪਾਸੇ ਧਿਆਨ ਵੀ ਦੇਣਗੇ।
ਤੇ ਉਹਨਾਂ ਨੇ ਵੀ ਚੰਗਾ ਰਿਸਪੌਂਸ ਦਿੱਤਾ ਹੈ ਕਿ ਅਸੀਂ ਐਸਐਸ ਬੋਰਡ ਦੇ ਦੁਆਰਾ ਜਿਹੜੀਆਂ 78 ਪੋਸਟਾਂ ਕੱਢਣੀਆਂ ਨੇ, ਮੈਂ ਸੀਐਮ ਸਾਹਿਬ ਦੇ ਨਾਲ ਗੱਲ ਕਰਕੇ ਅਸੀਂ ਛੇਤੀ ਪੋਸਟਾਂ ਕਢਾਵਾਂਗੇ। ਤੇ ਇਸ ਬਾਰੇ ਜ਼ਰੂਰ ਸਾਡੀ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਇੱਥੇ ਵੀ ਰਾਖਵੇਂਕਰਨ ਕਰਨਾ ਚਾਹੀਦਾ ਜੋਬ ਦਾ, ਕਿ ਅਗਰ ਪੂਰੇ ਪੰਜਾਬ ਦੇ ਵਿੱਚ ਪ੍ਰਾਈਵੇਟ ਸੈਕਟਰ ਦੇ ਵਿੱਚ ਅਗਰ ਕੋਈ ਰਿਕੁਆਇਰਮੈਂਟ ਹੈਗੀ ਆ, ਉਹਦੇ ਵਿੱਚ 80% ਜਿਹੜਾ ਆ ਉਹ ਪੰਜਾਬ ਨੂੰ ਦਿੱਤੇ ਜਾਣ, ਤੇ ਫਿਰ ਹੀ ਆਪਾਂ ਕੋਈ ਚਰਨ ਸਿੰਘ ਜੀ ਭਲਾ ਕਰ ਸਕਦੇ ਹਾਂ ਪੰਜਾਬ ਦਾ, ਅਦਰਵਾਈਜ਼ ਇਹਦਾ ਕੋਈ ਭਲਾ ਨਹੀਂ ਹੋਣਾ।
ਪੰਜਾਬ ਦੇ।
ਕਾਰਨ ਕੀ ਹੈਗਾ ਕਿ ਇੱਥੇ ਹੁਣ ਤੁਸੀਂ ਦੇਖੋ ਬਿਹਾਰ, ਯੂਪੀ, ਹਿਮਾਚਲ, ਰਾਜਸਥਾਨ, ਅਗਰ ਉਹ ਇੱਥੇ ਆ ਕੇ ਜ਼ੀਰੋ ਤੋਂ ਹੀਰੋ ਬਣ ਸਕਦੇ ਆ, ਸਾਡੇ ਬੱਚੇ ਕਿਉਂ ਨਹੀਂ? ਔਰ ਆਮ ਬੱਚਿਆਂ ਨੂੰ ਵੀ ਜਿਹੜੀ ਹੈਗੀ ਸ਼ਰਮ ਛੱਡ ਕੇ ਇਸ ਪਾਸੇ ਜ਼ਰੂਰ ਆਉਣਾ ਚਾਹੀਦਾ। ਅਗਰ ਉੱਥੇ ਜਾ ਕੇ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਲੇਬਰ ਕਰਦੇ ਆ, ਕਲੀਨਿੰਗ ਦਾ ਕੰਮ ਕਰਦੇ ਆ, ਇੱਥੇ ਕਿਉਂ ਨਹੀਂ ਕਰਦੇ? ਇੱਥੇ ਕਰਨਾ ਚਾਹੀਦਾ ਆ। ਤੇ ਇੱਕ ਤੇ ਮਾਂ-ਬਾਪ ਤੋਂ, ਮਾਂ-ਬਾਪ ਵੀ ਅਗਰ ਬੱਚਾ ਉੱਥੇ ਵਿਦੇਸ਼ ਦੇ ਵਿੱਚ ਚਲੇ ਜਾਂਦਾ ਹੈ ਤੇ ਮਾਂ-ਬਾਪ ਵਿਚਾਰੇ ਇਕੱਲੇ ਰਹਿ ਜਾਂਦੇ ਨੇ। ਉਹਨਾਂ ਦੀ ਤੁਸੀਂ ਚੰਗਾ ਪੈਸਾ ਵੀ ਕਮਾ ਸਕਦੇ ਹੋ, ਆਪਣੇ ਮਾਂ-ਬਾਪ ਦੀ ਕੇਅਰ ਵੀ ਕਰ ਸਕਦੇ ਹੋ ਔਰ ਆਪਣੇ ਦੇਸ਼ ਵਿੱਚ ਵੀ ਰਹਿ ਸਕਦੇ ਹੋ।